ਵਾਹਿਗੁਰੂ ਸਾਹਿਬ ਜੀ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰਿ ਗੁਣ ਗਾਓ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰਿ ਗੁਣ ਗਾਓ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ, ਧੰਨ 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 ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰਦੇ ਹੋਏ ਸੋਦਰ ਦੇ ਪਾਠ ਤੋਂ ਉਪਰੰਤ ਭੈਣਾਂ ਨੇ, ਬੀਬੀਆਂ ਨੇ ਆਰਤੀ ਦੇ ਸ਼ਬਦ ਗਾਇਨ ਕੀਤੇ ਨੇ। ਤੋ ਆਓ, ਗੁਰਮਤਿ ਵਿਚਾਰਾਂ ਅਤੇ ਗੁਰੂ ਇਤਿਹਾਸ ਨਾਲ ਜੁੜਨ ਤੋਂ ਪ੍ਰਥਮ ਸਤਿਗੁਰਾਂ ਦੁਆਰਾ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਦੇ ਹੋਏ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਵਿਚਾਰਿਆ ਸੀ, ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨਨਕਾਣਾ ਸਾਹਿਬ ਰਾਏ ਭੋਏ ਦੀ ਤਲਵੰਡੀ ਆਪਣੇ ਮਾਤਾ ਪਿਤਾ ਨੂੰ ਮਿਲ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਰੁਖ ਕੀਤਾ ਸੀ ਹਿੰਦੂ ਤੀਰਥਾਂ ਦਾ। ਔਰ ਸਤਿਗੁਰੂ ਜੀ ਸਭ ਤੋਂ ਪਹਿਲਾਂ ਪਹੁੰਚਦੇ ਨੇ ਐਮਨਾਬਾਦ ਦੀ ਧਰਤੀ ਤੇ। ਉਸ ਅਸਥਾਨ ਤੇ ਉੱਥੋਂ ਦਾ ਜਿਹੜਾ ਰਾਜਾ ਹੈ, ਸੂਬੇਦਾਰ ਹੈ, ਆਪਾਂ ਕੱਲ੍ਹ ਵਿਚਾਰਿਆ ਸੀ ਕਿ ਉਹ ਜ਼ਾਲਮ ਖਾਂ ਹੈ। ਨਾਂ ਵੀ ਜ਼ਾਲਮ ਖਾਂ ਔਰ ਕੰਮ ਵੀ ਉਹਦੇ ਜ਼ਾਲਮਾਂ ਵਾਲੇ। ਔਰ ਉਹਦਾ ਜਿਹੜਾ ਅਹਿਲਕਾਰ ਹੈ, ਉਹ ਹੈ ਮਲਕ ਭਾਗੋ, ਉਹ ਹਿੰਦੂ ਹੈ। ਹੁਣ ਉਹਨਾਂ ਦਿਨਾਂ ਦੇ ਵਿੱਚ ਅਜੇ ਸ਼ਰਾਧ ਚੱਲ ਰਹੇ ਸਨ, ਆਪਾਂ ਕੱਲ੍ਹ ਵਿਚਾਰਿਆ ਸੀਗਾ, ਔਰ ਉਹਨੇ ਆਪਣੇ ਪਿਤਾ ਦਾ ਸ਼ਰਾਧ ਕੀਤਾ। ਸਤਿਗੁਰੂ ਜੀ ਨੇ ਉਹਨੂੰ ਸਮਝਾਇਆ ਕਿ ਭਲਿਆ, ਲੋਕਾਂ ਦੇ, ਗਰੀਬ ਲੋਕਾਂ ਦਾ ਖੂਨ ਨਿਚੋੜ ਕੇ ਸ਼ਰਾਧ ਕਰਨਾ ਕੋਈ ਇਨਸਾਨੀਅਤ ਨਹੀਂ।
ਤੋ ਉਸ ਸ਼ਖਸ ਨੂੰ ਸਿੱਧੇ ਰਾਹ ਪਾ ਕੇ ਸਤਿਗੁਰੂ ਇੱਥੋਂ ਹੁਣ ਅਗਲੇ ਪੜਾਅ ਲਈ ਚੱਲੇ ਨੇ। ਔਰ ਅਗਲਾ ਪੜਾਅ ਉਹਨਾਂ ਦਾ ਜੋ ਹਿੰਦੂ ਤੀਰਥਾਂ ਦਾ ਪਹਿਲਾ ਤੀਰਥ ਤੇ ਗਏ, ਉਹ ਹੈ ਹਰਿਦੁਆਰ। ਇਸ ਤੋਂ ਪਹਿਲੋਂ ਜੋ ਇਹ ਟਾਈਮ ਭਾਈ ਸਾਹਿਬ ਸਿੰਘ ਜੀ ਨੇ ਦੱਸਿਆ ਹੈ ਨਾ, ਇਹ ਜਿਹੜਾ ਨਨਕਾਣਾ ਸਾਹਿਬ ਤੋਂ ਚੱਲ ਕੇ ਗਏ ਤਕਰੀਬਨ 50 ਮੀਲ ਦੀ ਦੂਰੀ ਤੇ, ਇਹ ਤਕਰੀਬਨ 2 ਜਾਂ 3 ਦਿਨਾਂ ਦੇ ਵਿੱਚ ਉਹਨਾਂ ਨੇ ਸਫ਼ਰ ਤੈਅ ਕੀਤਾ, ਕਿਉਂਕਿ ਸ਼ਰਾਧ ਮੁੱਕਣ ਵਾਲੇ ਸਨ। ਇਸ ਲਈ ਇੱਕ ਦਿਨ ਦੇ ਵਿੱਚ 25-30 ਕਿਲੋਮੀਟਰ ਦਾ ਸਫ਼ਰ ਬਣਦਾ ਹੈ। ਹੁਣ ਐਮਨਾਬਾਦ ਤੋਂ ਜਦੋਂ ਚੱਲੇ ਨੇ ਤੇ ਹਰਿਦੁਆਰ ਦਾ ਜਿਹੜਾ ਸਫ਼ਰ ਹੈ, ਉਸ ਸਫ਼ਰ ਨੂੰ ਪੂਰਿਆਂ ਕਰਨ ਲਈ ਜੋ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਨੇ, ਇੱਕ ਮੈਂ ਬੇਨਤੀ ਹੋਰ ਕਰਦਾ ਜਾਵਾਂ, ਸਾਹਿਬ ਸਿੰਘ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ 10 ਭਾਗਾਂ ਵਿੱਚ ਕੀਤਾ ਹੈ ਔਰ ਬਹੁਤ ਸਾਰਾ ਗੁਰੂ ਇਤਿਹਾਸ ਵੀ ਲਿਖਿਆ ਉਹਨਾਂ ਨੇ। ਔਰ ਉਹ ਸ਼ਖਸੀਅਤ ਨੇ ਜਿਨ੍ਹਾਂ ਦਾ ਜਨਮ ਸਿੱਖ ਘਰਾਣੇ ਵਿੱਚ ਨਹੀਂ ਹੋਇਆ, ਜਿਨ੍ਹਾਂ ਦਾ ਜਨਮ ਹਿੰਦੂ ਪਰਿਵਾਰ ਦੇ ਵਿੱਚ ਹੋਇਆ। ਔਰ ਜਦੋਂ ਉਹਨਾਂ ਨੂੰ ਚੇਟਕ ਲੱਗੀ ਗੁਰੂ ਘਰ ਦੀ, ਔਰ ਉਸ ਚੇਟਕ ਦੇ ਵਿੱਚੋਂ ਉਹ ਇਸ ਮਰਤਬੇ ਤੱਕ ਪਹੁੰਚੇ ਔਰ ਖਾਲਸਾ ਕਾਲਜ ਦੇ ਵਿੱਚ ਪ੍ਰੋਫੈਸਰ ਰਹੇ ਔਰ ਉਹਨਾਂ ਨੇ ਬਹੁਤ ਸਾਰਾ ਇਤਿਹਾਸ ਲਿਖਿਆ ਔਰ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕੀਤਾ 10 ਭਾਗਾਂ ਦੇ ਵਿੱਚ। ਤੋ ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਦੇ ਲਿਖਤ ਅਨੁਸਾਰ ਤਕਰੀਬਨ 2.5 ਜਾਂ 3 ਮੀਲ ਦਾ ਪੈਂਡਾ ਸਤਿਗੁਰੂ ਜੀ ਨੇ ਐਮਨਾਬਾਦ ਤੋਂ ਲੈ ਕੇ ਤੇ ਹਰਿਦੁਆਰ ਤੱਕ ਕੀਤਾ। ਹੁਣ ਜਿਸ ਦਿਨ ਸਤਿਗੁਰੂ ਜੀ ਹਰਿਦੁਆਰ ਪਹੁੰਚੇ ਨੇ ਨਾ, ਉਸ ਦਿਨ, ਉਸ ਤੋਂ ਅਗਲੇ ਦਿਨ ਵਿਸਾਖੀ ਸੀ। ਸਨਾਤਨ ਮਤ ਦੇ ਵਿੱਚ, ਹਿੰਦੂ ਮਤ ਦੇ ਵਿੱਚ 10 ਪੁਰਬ ਨੇ।
ਜਿਨ੍ਹਾਂ ਪੁਰਬਾਂ ਤੇ ਬ੍ਰਾਹਮਣ ਨੂੰ ਲੋਕ ਵੱਧ ਤੋਂ ਵੱਧ ਦਾਨ ਦਿੰਦੇ ਨੇ, ਜਿਹਦੇ ਵਿੱਚ ਸੰਗਰਾਂਦ ਨੂੰ ਤੇ ਪ੍ਰੈਫਰੈਂਸ ਦਿੱਤਾ ਜਾਂਦਾ ਸੀ ਸਭ ਤੋਂ ਵੱਧ, ਕਿਉਂਕਿ ਅਗਲੇ ਦਿਨ ਸੰਗਰਾਂਦ ਸੀਗੀ, ਵਿਸਾਖ ਦੀ ਵਿਸਾਖੀ। ਉਸ ਵਕਤ ਅਜੇ ਸਿੱਖ ਜਗਤ ਦੇ ਵਿੱਚ ਵਿਸਾਖੀ ਮਨਾਉਣਾ ਪ੍ਰਚਲਿਤ ਨਹੀਂ ਹੋਇਆ। ਹਾਲਾਂਕਿ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਵੀ ਵਿਸਾਖੀ ਵਾਲੇ ਦਿਨ ਦਾ ਹੀ ਹੈ। ਹੁਣ ਕਿਉਂਕਿ ਇਹ ਦਿਨ ਜਿਹੜਾ ਹੈ ਨਾ, ਸਨਾਤਨ ਮਤ ਦੇ ਵੀਰਾਂ ਲਈ, ਹਿੰਦੂਆਂ ਲਈ ਬੜਾ ਪ੍ਰਮੁੱਖ ਹੈ, ਕਿਉਂਕਿ ਉਸ ਦਿਨ ਉਹ ਲੋਕ ਜਾ ਕੇ ਤੀਰਥਾਂ ਤੇ ਇਸ਼ਨਾਨ ਕਰਨਾ ਔਰ ਬ੍ਰਾਹਮਣਾਂ ਨੂੰ, ਵਿਪਰ ਨੂੰ ਵੱਧ ਤੋਂ ਵੱਧ ਦਾਨ ਦੇਣਾ। ਹੁਣ ਸਤਿਗੁਰੂ ਜੀ ਜਦੋਂ ਇੱਕ ਦਿਨ ਪਹਿਲੋਂ ਪਹੁੰਚੇ, ਤਕਰੀਬਨ ਦੁਪਹਿਰ ਤੋਂ ਪਹਿਲੋਂ ਪਹਿਲੋਂ ਪਹੁੰਚ ਚੁੱਕੇ ਸਨ ਉੱਥੇ। ਸਤਿਗੁਰਾਂ ਜੀ ਨੇ ਜਿੱਥੇ ਟਿਕਾਣਾ ਕੀਤਾ ਆਪਣਾ ਭਾਈ ਮਰਦਾਨਾ ਜੀ ਦੇ ਨਾਲ, ਉਸ ਤੋਂ ਥੋੜ੍ਹੀ ਜਿਹੀ ਵਿੱਥ ਤੇ ਇੱਕ ਪੰਡਤ ਜੀ ਨੇ, ਇੱਕ ਬ੍ਰਾਹਮਣ ਨੇ ਜੋ ਹੈ ਨਾ ਆਪਣਾ ਟਿਕਾਣਾ ਕੀਤਾ ਹੋਇਆ ਹੈ। ਔਰ ਉਸ ਪੰਡਤ ਨੇ, ਉਸ ਬ੍ਰਾਹਮਣ ਨੇ ਆਪਣਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕੋਈ ਗੈਸ ਇਤਿਆਦਿਕ ਹੁੰਦੇ ਨਹੀਂ ਸੀ ਕੁਝ ਵੀ, ਜੰਗਲ ਚੋਂ ਲੱਕੜਾਂ ਕੱਟ ਕੇ ਲਿਆਉਣੀਆਂ ਜਾਂ ਸੁੱਕੀਆਂ ਲੱਕੜਾਂ ਚੁਣ ਕੇ ਲਿਆਉਣੀਆਂ ਔਰ ਅੱਗ ਜਾਂ ਤੇ ਪੱਥਰਾਂ ਨਾਲ ਰਗੜ ਕੇ ਤਿਆਰ ਕੀਤੀ ਜਾਂਦੀ ਸੀ, ਫਿਰ ਉਹਨੂੰ ਘਾਹ ਫੂਸ ਦੇ ਵਿੱਚ ਲਾ ਕੇ ਔਰ ਫਿਰ ਉਹ ਕੀਤੀ ਜਾਂਦੀ ਸੀ। ਔਰ ਜਾਂ ਫਿਰ ਦੂਸਰੇ ਦੇ ਕਿਤੇ ਘਰ ਦੇ ਵਿੱਚ ਅੱਗ ਬਲਦੀ ਹੈ ਜਾਂ ਕਿਤੇ ਬਲਦੀ ਹੈ ਤੇ ਉੱਥੋਂ ਉਹ ਅੱਗ ਲੈ ਕੇ ਆਂਦੀ ਜਾਂਦੀ ਸੀ, ਫਿਰ ਉਹਨੂੰ ਭਖਾਇਆ ਜਾਂਦਾ ਸੀਗਾ। ਇਹ ਤਰੀਕਾ ਸੀਗਾ। ਹੁਣ ਸਤਿਗੁਰੂ ਜੀ ਜਦੋਂ ਸ਼ਾਮ ਢਲਣ ਤੋਂ ਪਹਿਲੋਂ, ਹੁਣ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਗਰਮੀਆਂ ਦੇ ਦਿਨ ਸਨ ਤੇ 5 ਵਜੇ ਦਾ ਟਾਈਮ ਲਾ ਲਓ, 4:30, 5 ਵਜੇ ਦਾ ਟਾਈਮ। ਇੱਕ ਬੇਨਤੀ ਮੈਂ ਹੋਰ ਕਰਦਾ ਜਾਵਾਂ, ਜਿੰਨਾ ਵਿਗਿਆਨ ਨੇ ਸਾਡੇ ਸਾਹਮਣੇ ਸਾਧਨ ਲੈ ਕੇ ਆਂਦੇ ਨੇ ਨਾ, ਓਨਾ ਹੀ ਅਸੀਂ ਕੁਦਰਤ ਦੇ ਨਾਲੋਂ ਟੁੱਟੇ ਹਾਂ। ਕੁਦਰਤ ਦੇ ਅਨੁਸਾਰ ਪਹਿਲੋਂ ਜਿਹੜੇ ਸਾਡੇ ਬਜ਼ੁਰਗ ਸਨ ਨਾ, ਉਹ ਕੁਦਰਤ ਦੇ ਨਾਲ ਚੱਲਦੇ ਸਨ, ਉਹ ਨੇਚਰ ਦੇ ਨਾਲ ਚੱਲਦੇ ਸਨ। ਤੇ ਸਤਿਗੁਰਾਂ ਜੀ ਨੇ ਕੁਦਰਤ ਦੇ ਨਾਲ ਚੱਲਦਿਆਂ ਹੋਇਆਂ ਦਿਨ ਢਲਣ ਤੋਂ ਪਹਿਲੋਂ ਪਹਿਲੋਂ ਆਪਣਾ ਲੰਗਰ ਪ੍ਰਸ਼ਾਦਾ ਤਿਆਰ ਕਰਨਾ ਹੈ।
ਹੁਣ ਤਿਆਰ ਕਰਨਾ, ਲੱਕੜਾਂ ਵੀ ਲੈ ਆਂਦੀਆਂ ਤੇ ਆਪਣਾ ਉਹਨਾਂ ਨੇ ਕੋਈ ਮਿੱਟੀ ਦਾ ਭਾਂਡਾ ਇਤਿਆਦਿਕ ਲੈ ਆਂਦਾ ਤੇ ਜ਼ਮੀਨ ਪੱਟ ਕੇ ਤੇ ਚੁੱਲ੍ਹਾ ਤਿਆਰ ਕਰ ਲਿਆ। ਹੁਣ ਜਿਹੜਾ ਉਹ ਥੋੜ੍ਹੀ ਜਿਹੀ ਵਿੱਥ ਤੇ ਬ੍ਰਾਹਮਣ ਹੈ, ਉਸਨੇ ਆਪਣੇ ਚੁੱਲ੍ਹੇ ਨੂੰ ਚੌਂਕਾ ਬਣਾ ਕੇ ਲੇਪਨ ਪੋਚਨ ਕੀਤਾ ਪੂਰਾ। ਲੱਕੜਾਂ ਲਿਆਂਦੀਆਂ, ਉਹਨਾਂ ਨੂੰ ਵੀ ਧੋਤਾ, ਦਾਲ ਧੋਤੀ, ਚੌਲ ਧੋਤੇ, ਸਾਰਾ ਕੁਝ ਕੀਤਾ, ਮੰਤਰ ਪੜ੍ਹੇ ਤੇ ਉਹਨੇ ਵੀ ਕਿਤੇ ਦੂਜੇ ਬ੍ਰਾਹਮਣ ਤੋਂ ਅੱਗ ਲਿਆ ਕੇ ਉਹ ਅੱਗ ਨੂੰ ਭਖਾਇਆ। ਤੇ ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਸਾਹਿਬ ਜੀ, ਆਹ ਜਿਹੜਾ ਸਾਹਮਣੇ ਅੱਗ ਬਾਲੀ ਹੈ ਨਾ, ਉਹਦੇ ਕੋਲੋਂ ਤੁਸੀਂ ਅੱਗ ਲੈ ਆਓ। ਹੁਣ ਤਰੀਕਾ ਇਹ ਸੀ ਦੂਜੀ ਅੱਗ ਦੇ ਚੋਂ ਦੂਜੀ ਅੱਗ ਨੂੰ ਬਾਲਣਾ। ਭਾਈ ਸਾਹਿਬ ਭਾਈ ਮਰਦਾਨਾ ਜੀ ਗਏ, ਉਹਦੇ ਕੋਲ ਜਦੋਂ ਗਏ ਤੇ ਉਹਦੇ ਚੌਂਕੇ ਤੇ, ਕਿਉਂਕਿ ਪੱਛਮ ਵਾਲੇ ਪਾਸੇ ਸਤਿਗੁਰਾਂ ਦਾ ਚੁੱਲ੍ਹਾ ਚੌਂਕਾ ਸੀਗਾ, ਅਜੇ ਸੂਰਜ ਹੈਗਾ ਸੀਗਾ। ਹੁਣ ਇੱਧਰ ਸੂਰਜ ਹੋਵੇ, ਬੰਦਾ ਇੱਧਰ ਖਲੋਏਗਾ ਤੇ ਪਰਛਾਵਾਂ ਪਏਗਾ। ਹੁਣ ਭਾਈ ਸਾਹਿਬ ਭਾਈ ਮਰਦਾਨਾ ਜੀ ਦਾ ਪਰਛਾਵਾਂ ਉਸ ਪੰਡਤ ਦੇ, ਉਸ ਬ੍ਰਾਹਮਣ ਦੇ ਚੁੱਲ੍ਹੇ ਤੇ ਪਰਛਾਵਾਂ ਪੈ ਗਿਆ। ਪਰਛਾਵਾਂ ਪੈ ਗਿਆ ਤੇ ਉਸ ਪੰਡਤ ਨੇ ਦੂਰੋਂ ਹੀ ਪੁੱਛਿਆ ਵੀ ਤੂੰ ਕੌਣ ਹੈ? ਹੁਣ ਕਿਹਾ ਕਿ ਮੈਂ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਥੀ, ਉਹਨਾਂ ਦਾ ਭਰਾ। ਤੇਰੀ ਜਾਤ ਕੀ ਹੈ? ਇਹ ਸਦੀਆਂ ਤੋਂ ਚਾਰ ਵਰਣਾਂ ਦੇ ਵਿੱਚ ਇਸ ਭਾਰਤ ਦੇਸ਼ ਨੂੰ ਵੰਡਿਆ ਗਿਆ। ਅਸਲ ਦੇ ਵਿੱਚ ਤੇ ਇਹ ਜਿਹੜੀਆਂ ਕੈਟੇਗਰੀਆਂ ਸਨ, ਇਹ ਜਾਤ ਬਰਾਦਰੀਆਂ ਸਨ, ਇਹ ਮਨੁੱਖ ਦੇ ਅੰਦਰ ਦੀ ਸਥਿਤੀ ਹੈ। ਬੰਦਾ ਜੰਮਦਾ ਸ਼ੂਦਰ ਹੈ ਔਰ ਅਸਲ ਦੇ ਵਿੱਚ ਜਨਮ ਲੈਣਾ ਮਨੁੱਖ ਦੀ ਪ੍ਰਾਰੰਭਤਾ ਹੈ ਔਰ ਜਨਮ ਲੈ ਕੇ ਮੌਤ ਤੱਕ ਸਫ਼ਰ ਕਰਨਾ ਔਰ ਮੌਤ ਜਿਹੜੀ ਹੈ ਉਹਦੀ ਆਖਰੀ ਮੰਜ਼ਿਲ ਹੈ। ਹੁਣ ਉਸਨੇ ਜਨਮ ਤੋਂ ਲੈ ਕੇ ਮਰਨ ਤੱਕ ਕਿਹੜੀ ਕਿਹੜੀ ਅਵਸਥਾ ਵਿੱਚ ਗੁਜ਼ਰਨਾ ਹੈ।
ਹੁਣ ਉਹ ਜਿਹੜੀ ਅਵਸਥਾ ਹੈ, ਉਸਨੇ ਮਰਦੇ ਟਾਈਮ ਸ਼ੂਦਰ ਦਾ ਸ਼ੂਦਰ ਹੀ ਮਰ ਜਾਣਾ ਹੈ ਜਾਂ ਉਸਨੇ ਛਤਰੀ ਹੋ ਕੇ ਮਰਨਾ ਹੈ। ਹੁਣ ਜੇ ਛਤਰੀ ਹੋ ਕੇ ਮਰਨਾ ਹੈ ਤੇ ਉਹ ਹਮੇਸ਼ਾ ਸੱਚ ਬੋਲੇਗਾ, ਸੱਚ ਦਾ ਸਾਥ ਦੇਗਾ, ਛਤਰੀ ਹੋ ਗਿਆ ਔਰ ਸੱਚ ਦੇ ਨਾਲ ਹਰ ਵਕਤ ਖੜਾ ਹੋਵੇਗਾ ਤੇ ਉਹ ਛਤਰੀ ਹੋ ਗਿਆ। ਤੇ ਵੈਸ਼ ਹੋ ਕੇ ਮਰਨਾ ਹੈ, ਉਹ ਹਰ ਵਕਤ ਅੰਤਕਾਲ ਜੋ ਲਕਸ਼ਮੀ ਸਿਮਰੇ, ਸਰਪ ਜੋਨ ਵਲਵਲ ਔਤਰੇ। ਜੇ ਉਹ ਵੈਸ਼ ਹੋ ਕੇ ਮਰਦਾ ਹੈ ਤੇ ਭਾਵ ਕਿ ਹਰ ਵਕਤ ਉਹ ਪੈਸਾ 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 ਕਰਦਾ ਹੈ। ਹੁਣ ਜੇਕਰ ਸ਼ੂਦਰ ਹੋ ਕੇ ਮਰਦਾ ਹੈ ਤੇ ਉਹ ਸ਼ੂਦਰਾਂ ਵਾਲੇ ਹਰ ਵਕਤ, ਆਪਾਂ ਅੱਗੇ ਵੀ ਕਈ ਵਾਰ ਵਿਚਾਰ ਆਏ ਆ ਕਿ ਉਹਦੀ ਬਿਰਤੀ ਸੂਅਰ ਵਾਲੀ ਹੋਏਗੀ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ ਨਾ, ਏਕ ਭਗਤ ਭਗਵਾਨ ਜੈ ਪ੍ਰਾਨੀ ਕੇ ਨਾਹੇ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਹੁਣ ਬ੍ਰਾਹਮਣ ਨਹੀਂ ਹੋਇਆ, ਬ੍ਰਹਮਵੇਤਾ ਨਹੀਂ ਹੋਇਆ ਤੇ ਉਹ ਸੂਕਰ ਹੈ, ਉਹ ਸ਼ੂਦਰ ਹੈ। ਤੋ ਖੈਰ, ਹੁਣ ਅਸਲ ਦੇ ਵਿੱਚ ਤੇ ਇਹ ਮਨੁੱਖ ਦੀ ਜਨਮ ਤੋਂ ਲੈ ਕੇ ਮਰਨ ਤੱਕ ਕਿਹੜੀ ਅਵਸਥਾ ਵਿੱਚ ਉਹਨੇ ਪਹੁੰਚਣਾ ਹੈ, ਅਸਲ ਦੇ ਵਿੱਚ ਇਹ ਤੇ ਅੰਦਰ ਦੀ ਬੰਦੇ ਦੀ ਮਾਨਸਿਕ ਸਥਿਤੀ ਸੀ। ਪਰ ਲਾਲਚੀ ਲੋਕਾਂ ਨੇ, ਲਾਲਚੀ ਬ੍ਰਾਹਮਣਾਂ ਨੇ ਇਹਨੂੰ ਚਾਰ ਵਰਣਾਂ ਵਿੱਚ ਇਸ ਤਰ੍ਹਾਂ ਵੰਡਿਆ ਕਿ ਸਭ ਤੋਂ ਸ੍ਰੇਸ਼ਟ ਮੈਂ ਹਾਂ, ਸ਼ੂਦਰ ਦਾ ਜੇਕਰ ਮੇਰੇ ਉੱਤੇ ਪਰਛਾਵਾਂ ਪੈ ਗਿਆ, ਮੈਂ ਪਿੱਟਿਆ ਗਿਆ। ਭਾਵੇਂ ਉਹਦੇ ਭਾਂਡਿਆਂ ਦੇ ਵਿੱਚ ਕੁੱਤਾ ਮੂੰਹ ਪਾ ਜਾਏ ਤੇ ਕੋਈ ਫਰਕ ਨਹੀਂ ਪੈਂਦਾ, ਤੇ ਜੇਕਰ ਸ਼ੂਦਰ ਦਾ ਪਰਛਾਵਾਂ ਪੈ ਗਿਆ ਤੇ ਉਹ ਪਿੱਟਿਆ ਗਿਆ। ਹੁਣ ਭਾਈ ਸਾਹਿਬ ਭਾਈ ਮਰਦਾਨਾ ਜੀ ਦਾ ਉਹਦੇ ਚੌਂਕੇ ਤੇ ਅਜੇ ਪਰਛਾਵਾਂ ਹੀ ਪਿਆ ਸੀਗਾ ਤੇ ਉਹ ਜਿਹੜੀ ਲੱਕੜ ਬਲਦੀ ਸੀ, ਉਹ ਚੋਅ ਕਹਿੰਦੇ ਨੇ ਪੰਜਾਬੀ ਦੇ ਵਿੱਚ ਉਹਨੂੰ, ਉਹ ਬਲਦਾ ਹੋਇਆ ਜਿਹੜਾ ਲੱਕੜੀ ਦਾ ਟੁਕੜਾ ਉਹ ਲੈ ਕੇ ਪਿੱਛੇ ਪਿੱਛੇ ਭੱਜਾ ਤੇ ਮਰਦਾਨਾ ਜੀ ਅੱਗੇ ਅੱਗੇ ਭੱਜ ਪਏ। ਹੁਣ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਅੱਗੋਂ ਕਹਿਣ ਲੱਗੇ, ਭਾਈ ਸਾਹਿਬ ਜੀ, ਤੁਸੀਂ ਇਹ ਪੰਡਤ ਜੀ ਨੂੰ ਕਿਉਂ ਪਰੇਸ਼ਾਨ ਕੀਤਾ? ਤੁਸੀਂ ਪੰਡਤ ਜੀ ਨੂੰ ਕਿਉਂ ਪਰੇਸ਼ਾਨ ਕੀਤਾ? ਤੁਸੀਂ ਆਪ ਹੀ ਅੱਗ ਲੈ ਆਉਣੀ ਸੀਗੀ। ਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇਹ ਹਰਿਦੁਆਰ ਦੀ ਗੱਲ ਹੈ, ਸੱਚੇ ਪਾਤਸ਼ਾਹ ਜੀ, ਇਹ ਅੱਗ ਦੇਣ ਨਹੀਂ ਆਇਆ, ਇਹ ਅੱਗ ਲਾਉਣ ਆਇਆ ਹੈ। ਇਹ ਅੱਗ ਦੇਣ ਨਹੀਂ ਆਇਆ, ਅੱਗ ਲਾਉਣ ਆਇਆ ਹੈ। ਤੇ ਸਤਿਗੁਰੂ ਜੀ ਨੇ ਨਾ ਭਾਈ ਮਰਦਾਨਾ ਜੀ ਨੂੰ ਕਿਹਾ, ਬੈਠ ਇੱਥੇ, ਛੇੜ ਰਬਾਬ, ਬਾਣੀ ਆਈ। ਛੇੜ ਰਬਾਬ, ਬਾਣੀ ਆਈ। ਤੇ ਸਤਿਗੁਰਾਂ ਜੀ ਨੇ ਨਾ ਇੱਕ ਸ਼ਬਦ ਉਚਾਰਿਆ। ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ 91 ਨੰਬਰ ਅੰਕ ਦੇ ਉੱਤੇ ਸੁਸ਼ੋਭਿਤ ਹੈ, ਮਹੱਲਾ ਪਹਿਲਾ। ਕੁਬੁੱਧ ਡੋਮਣੀ, ਆ ਜਿਹੜੀ ਤੇਰੀ ਭੈੜੀ ਬੁੱਧ ਹੈਗੀ ਨਾ, ਇਹ ਡੂਮਣੀ ਹੈ। ਡੂਮ ਤੋਂ ਭਾਵ ਮਰਾਸੀ। ਕੁਬੁੱਧ ਡੋਮਣੀ ਕੁਦਇਆ ਕੁਸੈਣ, ਤੇਰੇ ਅੰਦਰ ਜਿਹੜੀ ਦਇਆ ਨਹੀਂ ਗੀ, ਤੇਰੇ ਅੰਦਰ ਪਾਪ ਵਾਲੀ ਬਿਰਤੀ ਭਰੀ ਪਈ ਹੈ। ਤੂੰ ਅੱਗ ਦੇਣ ਨਹੀਂ ਆਇਆ, ਤੂੰ ਤੇ ਅੱਗ ਲਾਉਣ ਆਇਆ ਹੈ। ਕੁਬੁੱਧ ਡੋਮਣੀ ਕੁਦਇਆ ਕੁਸੈਣ, ਪਰ ਨਿੰਦਾ ਘਟ ਚੂੜ੍ਹੀ। ਪਰਾਈ ਨਿੰਦਾ ਜਿਹੜੀ ਤੁਸੀਂ ਕਰਦੇ ਹੋ, ਉਹ ਤੁਹਾਡੇ ਅੰਦਰ, ਘਟ, ਘਟ ਦਾ ਮਤਲਬ ਅੰਦਰ, ਤੁਹਾਡੇ ਅੰਦਰ ਚੂੜ੍ਹੀ ਵਾਲਾ ਰੂਪ ਧਾਰਨ ਕਰਕੇ ਬੈਠਾ ਪੰਡਿਤ ਜੀ। ਕੁਬੁੱਧ ਡੋਮਣੀ ਕੁਦਇਆ ਕੁਸੈਣ, ਪਰ ਨਿੰਦਾ ਘਟ ਚੂੜ੍ਹੀ। ਤੇ ਭਗਤ ਕਬੀਰ ਜੀ ਭਲਾ ਕੀ ਕਹਿੰਦੇ ਆ? ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਨਿੰਦਕ ਹੋਏ ਸੋ ਹਮਰੇ ਕਪੜੇ ਧੋਏ, ਨਿੰਦਕ ਮਾਹਿ ਹਮਾਰਾ ਚੀਤ। ਤੇ ਨਿੰਦਕ ਹਮਰਾ ਕਰੇ ਉਧਾਰ। ਨਿੰਦਕ ਦੀ ਭਗਤ ਜੀ ਨੇ ਕਿੱਡੀ ਮਹਿਮਾ ਗਾਈ ਹੈ ਕਿ ਨਿੰਦਕ ਨੇ ਤੇ ਮੇਰਾ ਉਧਾਰ ਹੀ ਕਰ ਦੇਣਾ। ਨਿੰਦਕ ਡੁੱਬਾ ਹਮ ਉਤਰੇ ਪਾਰ, ਤੇ ਨਿੰਦਕ ਨੇ ਡੁੱਬ ਜਾਣਾ ਤੇ ਅਸੀਂ ਪਾਰ ਉਤਰ ਜਾਣਾ। ਤੋ ਖੈਰ, ਸਤਿਗੁਰੂ ਕਹਿਣ ਲੱਗੇ, ਕੁਬੁੱਧ ਡੋਮਣੀ ਕੁਦਇਆ ਕੁਸੈਣ ਪਰ ਨਿੰਦਾ ਕਟ ਚੂੜੀ। ਆਹ ਜਿਹੜੀ ਪਰਾਈ ਨਿੰਦਾ, ਇਹ ਚੂੜੀ ਦਾ ਰੂਪ ਧਾਰਨ ਕਰਕੇ ਤੁਹਾਡੇ ਅੰਦਰ ਬੈਠੀ। ਕੁਬੁੱਧ ਡੋਮਣੀ ਕੁਦਇਆ ਕੁਸੈਣ ਪਰ ਨਿੰਦਾ ਕਟ ਚੂੜੀ, ਮੁੱਠੀ ਕ੍ਰੋਧ ਚੰਡਾਲ। ਤੇ ਜਿਹੜਾ ਤੇਰੇ ਅੰਦਰ ਕ੍ਰੋਧ ਹੈ ਨਾ, ਇਹ ਚੰਡਾਲ ਦਾ ਰੂਪ ਧਾਰਨ ਕਰਕੇ ਬੈਠਾ ਹੈ। ਚੰਡਾਲ ਸਮਝਦੇ ਹੋ ਨਾ, ਜਿਹਨੂੰ ਮਰਜ਼ੀ ਮਾਰ ਦਿੱਤਾ, ਉਹਦਾ ਕੰਮ ਹੈ ਮਾਰ ਦੇਣਾ। ਮੁੱਠੀ ਕ੍ਰੋਧ ਚੰਡਾਲ, ਪਰ ਨਿੰਦਾ ਕਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਏ। ਪੰਡਤ ਜੀ, ਆ ਲੇਪਨ ਪੋਚਨ ਕੀਤਾ ਕਿਸ ਕੰਮ ਹੈ? ਕਾਰੀ ਕੱਢੀ ਕਿਆ ਥੀਏ, ਜਾਂ ਚਾਰੇ ਬੈਠੀਆਂ ਨਾਲ। ਤੇ ਆ ਜਿਹੜੀਆਂ ਚਾਰ ਜਾਤ ਬਰਾਦਰੀਆਂ ਨੇ ਤੇਰੇ ਨਾਲ ਬੈਠੀਆਂ ਨੇ, ਤੂੰ ਇਹਨੂੰ ਮਾਰਨ ਆ ਗਿਆ ਭਾਈ ਸਾਹਿਬ, ਭਾਈ ਮਰਦਾਨਾ ਜੀ ਨੂੰ, ਹੈਂ? ਤੋ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਪੰਡਤ ਨੂੰ ਵੀ, ਉਸ ਬ੍ਰਾਹਮਣ ਨੂੰ ਵੀ, ਜਿਹੜਾ ਕਿ ਹੈਵਾਨੀਅਤ ਦਾ ਰੂਪ ਧਾਰਨ ਕਰਕੇ ਬੈਠ ਗਿਆ ਸੀਗਾ, ਜਿਹਦੇ ਅੰਦਰ ਇਨਸਾਨੀਅਤ ਮੁੱਕ ਚੁੱਕੀ ਸੀਗੀ, ਜਿਹਦੇ ਅੰਦਰ ਇਨਸਾਨੀਅਤ ਨਹੀਂ ਸੀ, ਉਸ ਬ੍ਰਾਹਮਣ ਨੂੰ ਵੀ ਸਤਿਗੁਰਾਂ ਜੀ ਨੇ ਇਨਸਾਨ ਬਣਾ ਦਿੱਤਾ। ਤਿਨ ਮਾਣਸ ਸੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਤੇ ਉਹਨੂੰ ਦੇਵਤਾ ਬਣਾ ਕੇ ਰੱਖ ਦਿੱਤਾ ਸਤਿਗੁਰਾਂ ਜੀ ਨੇ। ਤੇ ਦੂਜੀ ਉੱਥੇ ਘਟਨਾ ਇੱਕ ਵਾਪਰੀ, ਕਿਉਂਕਿ ਹੁਣ ਅਗਲਾ ਦਿਨ ਜਿਹੜਾ ਹੈ ਵਿਸਾਖੀ ਦਾ ਦਿਨ ਸੀ, ਸੰਗਰਾਂਦ ਸੀਗੀ। ਤੇ ਨਾਲੇ ਦੂਜੀ ਗੱਲ, ਉਸ ਵਕਤ ਕੁੰਭ ਦਾ ਮੇਲਾ ਵੀ ਲੱਗਾ ਹੋਇਆ ਸੀਗਾ ਹਰਿਦੁਆਰ ਦੇ ਵਿੱਚ। ਆ ਹੁਣ ਇਲਾਹਾਬਾਦ ਦੀ ਧਰਤੀ ਤੇ ਕੁੰਭ ਦਾ ਮੇਲਾ ਲੱਗਣਾ ਨਾ, ਕਿੱਡਾ ਉਹਨਾਂ ਲੋਕਾਂ ਦੇ ਵਿੱਚ, ਹਿੰਦੂ ਵੀਰਾਂ ਦੇ ਵਿੱਚ ਕਿੰਨਾ ਜੋਸ਼ ਹੈ ਕਿ ਅਸੀਂ ਕੁੰਭ ਦੇ ਮੇਲੇ ਤੇ ਜਾਣਾ ਹੈ। ਤੇ ਸਾਨੂੰ ਤੇ ਸਤਿਗੁਰਾਂ ਨੇ ਇੱਕ ਹੁਕਮ ਕੀਤਾ ਹੈ, ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੈਂਡਕ ਨਹਾਵੈ, ਜੈਸੇ ਮੈਂਡਕ ਤੈਸੇ ਉਹ ਨਰ ਫਿਰ ਫਿਰ ਜੋਨੀ ਪਾਵੇ। ਤੇ ਸਵੇਰੇ ਆਪਾਂ ਨਿਤਨੇਮ ਕਰਦੇ ਹਾਂ, ਜੇ ਤਵ ਪ੍ਰਸਾਦ ਸਵਈਏ ਪੜ੍ਹਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕਹਿੰਦੇ ਨੇ ਕਿ ਆਹ ਸੱਤਾਂ ਨਦੀਆਂ ਦਾ, ਸੱਤਾਂ ਜਿਹੜੇ 68 ਉਹਨਾਂ ਦੇ ਤੀਰਥ ਹੈ, ਉਹਨਾਂ ਨੂੰ ਛੱਡੋ। ਤੇ ਜਿਹੜਾ ਮਹਾ ਸਮੁੰਦਰ ਹੈ, ਜਿੱਥੇ ਸੱਤ ਸਮੁੰਦਰ ਇਕੱਠੇ ਹੁੰਦੇ ਨੇ, ਮੈਂ ਉੱਥੇ ਜਾ ਕੇ ਇਸ਼ਨਾਨ ਕਰ ਆਵਾਂ। ਨਹਾਤ ਫਿਰਿਓ ਲਿਏ ਸਾਤ ਸਮੁੰਦਰ, ਲੋਕ ਗਇਓ ਪਰਲੋਕ ਗਵਾਇਓ।
ਭਾਵੇਂ ਸੱਤਾਂ ਸਮੁੰਦਰਾਂ 'ਚ ਮੈਂ ਨਹਾ ਆਵਾਂ ਨਾ, ਤੇ ਕੰਮ ਚੰਗੇ ਨਹੀਂ, ਇਨਸਾਨੀਅਤ ਨਹੀਂ ਅੰਦਰ, ਤੇ ਲੋਕ ਗਇਓ, ਆ ਵੀ ਲੋਕ ਗਿਆ ਤੇ ਉਹ ਵੀ ਗਿਆ, ਲੋਕ ਗਇਓ ਪਰਲੋਕ ਗਵਾਇਓ। ਤੇ ਉਹ ਲੋਕ ਚੜ੍ਹਦੇ ਪਾਸੇ ਨੂੰ, ਪੂਰਬ ਵਾਲੇ ਪਾਸੇ ਸਵੇਰੇ ਸਵੇਰ ਉਹ ਬੁੱਕਾਂ ਨਾਲ ਗੰਗਾ ਨਦੀ ਦਾ ਪਾਣੀ ਜਿਹੜਾ ਹੈ ਨਾ, ਜਲ ਜਿਹੜਾ ਉਹ ਉਛਾਲ ਰਹੇ ਸਨ। ਤੇ ਸਤਿਗੁਰਾਂ ਜੀ ਨੇ ਉਹਦੇ ਵਿਪਰੀਤ ਕਰਨਾ ਸ਼ੁਰੂ ਕਰਤਾ। ਸਤਿਗੁਰੂ ਜੀ ਨੇ ਲਹਿੰਦੇ ਵਾਲੇ ਪਾਸੇ, ਪੱਛਮ ਵਾਲੇ ਪਾਸੇ ਪਾਣੀ ਉਛਾਲਣਾ ਸ਼ੁਰੂ ਕਰਤਾ। ਹੁਣ ਲੋਕ ਉਹ ਜਿਹੜੇ ਪੰਡਤ ਸਨ, ਕਰ ਰਹੇ ਸਨ, ਜਿਹੜੇ ਉੱਥੋਂ ਦੇ ਬਾਹਰੋਂ ਲੋਕ ਗਏ ਸਨ, ਉਹ ਸਾਰਿਆਂ ਨੇ ਵੇਖਿਆ, ਸਾਰੇ ਉੱਥੇ ਵੇਖ ਕੇ ਹਜੂਮ ਇਕੱਠਾ ਹੋ ਗਿਆ। ਪੁੱਛਣ ਲੱਗੇ ਵੀ ਤੁਸੀਂ ਇਹ ਕੀ ਕਰ ਰਹੇ ਹੋ? ਬਈ ਮੰਨਿਆ ਬਈ ਸੂਰਜ ਨੂੰ ਪਾਣੀ ਦੇਣਾ, ਪਿੱਤਰਾਂ ਨੂੰ ਪਾਣੀ ਦੇਣਾ ਤੇ ਉਹ ਸਮਝ ਆਉਂਦੀ ਗੱਲ। ਹੁਣ ਤੁਸੀਂ ਪੱਛਮ ਵਾਲੇ ਪਾਸੇ, ਲਹਿੰਦੇ ਵਾਲੇ ਪਾਸੇ ਪਾਣੀ ਦੇ ਰਹੇ ਹੋ, ਤੇ ਇਹਦਾ ਕੀ ਮਤਲਬ? ਕਹਿਣ ਲੱਗੇ, ਤੁਸੀਂ ਦੱਸੋ ਪਹਿਲੋਂ ਵੀ ਤੁਸੀਂ ਇੱਧਰ ਕਿਉਂ ਦੇ ਰਹੇ ਹੋ? ਅਖੇ ਅਸੀਂ ਆਪਣੇ ਪਿੱਤਰਾਂ ਨੂੰ ਦੇ ਰਹੇ, ਸੂਰਜ ਨੂੰ ਪਾਣੀ ਚੜ੍ਹਾਵਾਂਗੇ ਤੇ ਸਾਡੇ ਪਿੱਤਰਾਂ ਕੋਲ ਚਲਾ ਜਾਏਗਾ। ਸਤਿਗੁਰੂ ਜੀ ਕਹਿਣ ਲੱਗੇ, ਤੁਸੀਂ ਆਪਣੇ ਪੁੱਤਰਾਂ ਨੂੰ ਪਾਣੀ ਦੇ ਰਹੇ ਹੋ ਨਾ, ਸੂਰਜ ਨੂੰ ਦੇ ਰਹੇ ਹੋ, ਤੇ ਮੈਂ ਨਨਕਾਣਾ ਸਾਹਿਬ ਆਪਣੀ ਨਾ ਰਾਏ ਭੋਏ ਦੀ ਤਲਵੰਡੀ ਤੇ ਸਾਡੇ ਖੇਤ ਨੇ, ਤੇ ਮੈਂ ਉੱਥੇ ਖੇਤਾਂ ਨੂੰ ਪਾਣੀ ਦੇ ਰਿਹਾ। ਕਹਿਣ ਲੱਗੇ, ਉਹ ਐਡੀ ਦੂਰ ਕਿੱਥੇ ਪਹੁੰਚ ਜਾਏਗਾ ਪਾਣੀ? ਬਈ ਇਹ ਤੇ ਨਜ਼ਦੀਕ ਹੈ, 1150, 1200 ਮੀਲ ਦੀ ਵਿੱਥ ਤੇ ਹੈ, ਤੇ ਉਹ ਤੇ ਹਜ਼ਾਰਾਂ ਮੀਲਾਂ ਦੀ ਦੂਰੀ ਤੇ ਹੈ ਸੂਰਜ ਤੇ, ਉੱਥੇ ਪਾਣੀ ਕਿਵੇਂ ਪਹੁੰਚੇਗਾ? ਇਹ ਤੇ ਫਿਰ ਨਜ਼ਦੀਕ ਹੈ, ਪਹੁੰਚ ਰਿਹਾ ਮੇਰਾ ਪਾਣੀ। ਤੇ ਉੱਥੇ ਜਦੋਂ ਲੋਕ ਜ਼ਿਆਦਾ ਇਕੱਠੇ ਹੋ ਗਏ ਤੇ ਬੜੇ ਲੋਕਾਂ ਨੇ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੱਖ ਵਿੱਚ ਖੜ੍ਹੇ ਹੋਏ। ਵਾਕਿਆ ਗੱਲ ਠੀਕ ਹੈ, ਜਿਹੜੇ ਲੋਕ ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਪੱਖ ਵਿੱਚ ਖੜ੍ਹੇ ਹੋਏ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਨੂੰ ਪੱਲੇ ਬੰਨ੍ਹਿਆ ਔਰ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਸਿਧਾਂਤ ਨੂੰ ਉਹਨਾਂ ਨੇ ਅਪਣਾ ਕੇ ਸਿੱਖੀ ਧਾਰਨ ਕਰ ਲਈ। ਅੱਜ ਵੀ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਹਰਿਆਣਾ ਦੇ ਵਿੱਚ ਬਹੁਤ ਸਾਰੇ ਜਾਟ ਉਹ ਸਿੱਖੀ ਧਾਰਨ ਕਰ ਰਹੇ ਨੇ ਕੇਵਲ ਸਿਧਾਂਤ ਨੂੰ ਵੇਖ ਕੇ। ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਰਮ ਹੈ ਨਾ, ਸਿੱਖ ਮਤ ਹੈ, ਇਹ ਗਿਆਨ ਦਾ ਧਰਮ ਹੈ। ਇਹਦੇ ਵਿੱਚੋਂ ਤੁਹਾਨੂੰ ਗਿਆਨ ਮਿਲਣਾ, ਗਿਆਨ ਦੇ ਨਾਲ ਪਤਾ ਲੱਗਣਾ ਹੈ ਕਿ ਅਸੀਂ ਜੀਵਨ ਬਤੀਤ ਕਿਹੋ ਜਿਹਾ ਕਰਨਾ ਹੈ। ਕਿਤੇ ਐਸਾ ਨਾ ਹੋਵੇ ਅਸੀਂ ਪਸ਼ੂਆਂ ਵਰਗਾ ਜੀਵਨ ਜੀ ਰਹੇ ਹੋਈਏ।
ਤੇ ਅਸੀਂ ਮਤਲਬ ਕੀ ਕਰਨਾ ਤੇ ਕੀ ਨਹੀਂ ਕਰਨਾ, ਇਸ ਚੀਜ਼ ਦੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਪਤਾ ਲੱਗੇਗਾ। ਤੇ ਅਸੀਂ ਸਵੇਰੇ ਰੋਜ਼ ਜਪਜੀ ਸਾਹਿਬ ਪੜ੍ਹਨ ਲੱਗੇ ਹਾਂ, ਪਹਿਲੀ ਪੌੜੀ ਦੀ ਭੋਗ ਤੇ ਅਸੀਂ ਪੜ੍ਹਦੇ ਹਾਂ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ। ਅਸੀਂ ਸਚਿਆਰ ਮਨੁੱਖ ਕਿਉਂ ਬਣਨਾ ਹੈ? ਤੇ ਉੱਤਰ ਮਿਲੇਗਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਮੈਂ ਸਮਝਦਾ ਹਾਂ ਕਿ ਪੂਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੋ ਹੈ ਨਾ, ਇਹ ਜਿਹੜਾ ਪਹਿਲਾ ਪ੍ਰਸ਼ਨ ਹੈ ਨਾ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ, ਇਹਦਾ ਉੱਤਰ ਹੈ ਪੂਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਤੇ ਇਹ ਉੱਤਰ ਜਿਹੜਾ ਹੈ, ਇਹ ਸਾਨੂੰ ਸਮਝਾਏਗਾ ਕਿ ਸਿੱਖਾ ਤੂੰ ਜੀਵਨ ਕਿਹੋ ਜਿਹਾ ਜੀਣਾ ਹੈ। ਸੋ ਸਾਨੂੰ ਵੀ ਗੁਰੂ ਕਿਰਪਾ ਕਰੇ, ਰਹਿਮਤ ਕਰੇ, ਬਖਸ਼ਿਸ਼ ਕਰੇ, ਸਚਿਆਰ ਹੋ ਕੇ ਜੀਣ ਦੀ ਜਾਚ ਆ ਜਾਏ। ਸੋ ਇੰਨਾ ਕੁਝ ਕਹਿੰਦੇ ਹੋਏ ਦਾਸ ਖਿਮਾ ਦਾ ਜਾਚਕ। ਵੇਖੋ, ਗੁਰਮਤਿ ਵਿਚਾਰਾਂ ਕਰਦੇ ਆ ਅਨੇਕਾਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਨੇ, ਤਰੁੱਟੀਆਂ ਹੋ ਜਾਂਦੀਆਂ ਨੇ, ਕਿਉਂਕਿ ਮੈਂ ਕੋਈ ਐਡਾ ਕੋਈ ਵਿਦਵਾਨ ਨਹੀਂ, ਬਸ ਗੁਰਮਤਿ ਦਾ ਵਿਦਿਆਰਥੀ ਜ਼ਰੂਰ ਹਾਂ। ਬਸ ਗੁਰਮਤਿ ਦਾ ਵਿਦਿਆਰਥੀ ਹੋਣ ਦੇ ਨਾਤੇ ਔਰ ਗੁਰੂ ਜੋ ਸੋਝੀ ਬਖਸ਼ਿਸ਼ ਕਰਦਾ ਹੈ, ਉਸ ਅਨੁਸਾਰ ਆਪ ਜੀ ਨੂੰ ਗੁਰੂ ਇਤਿਹਾਸ ਗੁਰਮਤਿ ਵਿਚਾਰਾਂ ਸਰਵਣ ਕਰਾਉਂਦਾ ਰਹਿੰਦਾ। ਤੇ ਆਪ ਸਾਰਿਆਂ ਨੇ ਟਿਕ ਕੇ ਆਰਾਮ ਦੇ ਨਾਲ ਬਹਿ ਕੇ ਸੁਣਿਆ, ਆਪ ਸਾਰਿਆਂ ਦਾ ਧੰਨਵਾਦ ਔਰ ਕੋਟਾਨ ਕੋਟ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ। ਮੇਰੀਆਂ ਭੁੱਲਾਂ ਮੇਰੀਆਂ ਸਮਝ ਕੇ ਬਖਸ਼ ਦੇਣਾ। ਗੁਰੂ ਕੀਆਂ ਬਾਤਾਂ ਜੋ ਆਪ ਜੀ ਨਾਲ ਸਾਂਝੀ ਕੀਤੀਆਂ ਨੇ, ਆਪਾਂ ਜੀਵਨ ਦਾ ਆਧਾਰ ਬਣਾਈਏ ਤਾਂ ਕਿ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।